ਸ਼ਾਸਤਰ ਵਿਦਿਆ ਰਾਹੀਂ ਲੋਕਾਂ ਦੇ ਦੁੱਖ ਤਕਲੀਫਾਂ ਕੱਟਣ ਵਿੱਚ ਮਾਹਰ ਪੰਡਿਤ ਅਨਮੋਲ ਸ਼ਾਸਤਰੀ ਨੇ ਕਿਹਾ ਕਿ ਪਰਮਾਤਮਾ ਵੱਲੋਂ ਮਿਲੀ ਇਸ ਦਾਤ ਨਾਲ ਉਹ ਅਨੇਕਾਂ ਲੋਕਾਂ ਦੇ ਕਸ਼ਟ ਕੱਟ ਚੁੱਕੇ ਹਨ ਅਤੇ ਕਈਆਂ ਨੂੰ ਉਹ ਸਿੱਧੇ ਰਾਹ ਪਾਉਣ ਵਿੱਚ ਲੋਕਾਂ ਦੀ ਮਦਦ ਕਰਦੇ ਹਨ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕਈ ਲੋਕ ਸ਼ਾਸਤਰ ਵਿਦਿਆ ਰਾਹੀਂ ਲੋਕਾਂ ਨਾਲ ਫਰਾਡ ਕਰਦੇ ਨੇ, ਜੋ ਕਿ ਬਹੁਤ ਹੀ ਘਿਨਾਉਣੀ ਹਰਕਤ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਉਹ ਅੰਮ੍ਰਿਤਸਰ ਵਿੱਚ ਲੋਕਾਂ ਦੀ ਸੇਵਾ ਲਈ ਦਿਨ ਰਾਤ ਹਾਜ਼ਰ ਹਨ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਪੰਡਿਤ ਅਨਮੋਲ ਸ਼ਾਸਤਰੀ ਜੀ ਨਾਲ, ਜਿਹੜੇ ਕਿ ਸ਼ਾਸਤਰ ਵਿਦਿਆ ਦੇ ਮਾਹਰ ਹਨ ਤੇ ਉਹ ਅੱਜ ਸਾਨੂੰ ਦੱਸਣਗੇ ਕਿ ਸ਼ਾਸਤਰ ਵਿਦਿਆ ਨਾਲ ਅਸੀਂ ਲੋਕਾਂ ਦਾ ਕੀ ਭਲਾ ਕਰ ਸਕਦੇ ਹਾਂ। ਤੇ ਅਸੀਂ ਗੱਲਬਾਤ ਕਰਦੇ ਹਾਂ ਅਨਮੋਲ ਸ਼ਾਸਤਰੀ ਜੀ ਨਾਲ। ਹਾਂਜੀ ਸਰ।
ਜੀ ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ। ਮੇਰੀ ਗੱਲ ਸੁਣੋ, ਇੱਕ ਐਸਟ੍ਰੋਲੋਜੀ ਇੱਕ ਐਸੀ ਚੀਜ਼ ਹੈ, ਮੰਨ ਲਓ ਬੰਦੇ ਨੂੰ ਸਹੀ ਰਸਤੇ 'ਤੇ ਤੁਰਾਉਣਾ, ਬੰਦੇ ਨੂੰ ਜ਼ਿਆਦਾ ਵਹਿਮਾਂ ਭਰਮਾਂ 'ਚ ਨਹੀਂ ਪਾਉਣਾ। ਐਸਟ੍ਰੋਲੋਜੀ ਇਸ ਚੀਜ਼ ਦਾ ਨਾਮ ਹੈ। ਦੇਖੋ, ਪੁਰਾਣੇ ਜ਼ਮਾਨਿਆਂ ਵਿੱਚ ਜਦੋਂ ਰਾਮ ਜੀ ਨੇ ਬਨਵਾਸ ਕੱਟਣਾ ਸੀ, ਠੀਕ ਹੈ ਨਾ, ਉਦੋਂ ਵੀ ਦਸ਼ਰਥ ਜੀ ਨੇ, ਉਹਨਾਂ ਦੇ ਪਿਤਾ ਜੀ ਨੇ ਉਹਨਾਂ ਦੀ ਭਵਿੱਖਬਾਣੀ ਕੱਢੀ ਕਿ ਤੁਹਾਨੂੰ ਇਸ ਤਰੀਕ ਨੂੰ ਤੁਹਾਨੂੰ ਰਾਜੇ ਦਾ ਸੁੱਖ ਮਿਲੇਗਾ। ਕੋਈ ਐਸਟ੍ਰੋਲੋਜਰ ਇੰਨਾ ਮਾਲਕ ਹੈ ਨਹੀਂ, ਕੋਈ ਇੰਨਾ ਪ੍ਰੋਫੈਸ਼ਨਲ ਨਹੀਂ। ਦੇਖੋ, ਜਿਹਦੇ ਨਸੀਬਾਂ 'ਚ ਜੋ ਲਿਖਿਆ ਬਨਵਾਸ ਕੱਟਣਾ, ਬਨਵਾਸ ਕੱਟਿਆ ਗਿਆ, ਠੀਕ ਆ। ਉਸ ਤੋਂ ਬਾਅਦ ਵਿੱਚ ਉਹਨਾਂ ਦੀ ਜਿਹੜੀ ਤਰੀਕ ਕੱਢੀ ਸੀ ਰਾਜ ਅਭਿਸ਼ੇਕ ਦੀ, ਠੀਕ ਆ, ਉਹ ਵੀ ਨਹੀਂ ਇਹਨਾਂ ਨੂੰ ਭੋਗ ਪਾਈ। ਇਸ ਤਰੀਕੇ ਐਸਟ੍ਰੋਲੋਜੀ ਤਾਂ ਚਲੋ ਐਸਟ੍ਰੋਲੋਜੀ ਹੈ, ਠੀਕ ਹੈ, ਇੱਕ ਗਾਈਡਲਾਈਨ ਹੈ, ਠੀਕ ਹੈ। ਜਿਹੜੀ ਪਰਮਾਤਮਾ ਨੇ ਗੱਲ ਲਿਖੀ ਹੈ, ਉਹ ਪਰਮਾਤਮਾ ਵੱਲੋਂ ਹੀ ਹੋਣੀ ਹੈ। ਠੀਕ ਹੈ ਜੀ, ਹਾਂਜੀ।
ਇਸ ਵਿਦਿਆ ਦੇ ਨਾਲ ਤੁਸੀਂ ਹੁਣ ਤੱਕ ਕਿੰਨਿਆਂ ਕੁ ਲੋਕਾਂ ਨੂੰ ਲਾਭ ਦੇ ਚੁੱਕੇ ਜੇ?
ਦੇਖੋ, ਲਾਭ ਤੇ ਮੈਂ ਭਰਮਾਂ 'ਚ ਪਾਇਆ ਨਹੀਂ। ਮੈਂ ਅੰਮ੍ਰਿਤਸਰ ਵਿੱਚ ਦਰਬਾਰ ਸਾਹਿਬ, ਮੇਨ ਦਰਬਾਰ ਸਾਹਿਬ, ਜਦੋਂ ਲੋਕਾਂ ਨੂੰ ਕਸ਼ਟ ਆਉਂਦੇ ਨੇ, ਮੰਨ ਲਓ ਚਰਮ ਰੋਗ, ਭੋਰੀਆਂ, ਪੈਰ 'ਤੇ ਭੋਰੀਆਂ ਹੋ ਗਈਆਂ, ਅਸੀਂ ਉਹਨਾਂ ਨੂੰ ਗਾਈਡ ਕਰੀਦਾ, ਉੱਥੋਂ ਜਾ ਕੇ ਸਰੋਵਰ ਤੋਂ ਜਲ ਲਓ, ਠੀਕ ਹੈ। ਸਰੋਵਰ ਦੇ ਜਲ ਦੇ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ ਜੀ। ਜੀ।
ਇਸ ਤੋਂ ਇਲਾਵਾ ਕੋਈ ਹੋਰ ਕੋਈ ਇਹੋ ਜਿਹੀ ਕੋਈ ਘਟਨਾ ਜਿਹਦੇ ਨਾਲ ਸ਼ਾਸਤਰ ਵਿਦਿਆ ਨਾਲ ਜਿਹੜੀ ਤੁਸੀਂ ਲੋਕਾਂ ਨੂੰ ਕੋਈ ਇਹੋ ਕੋਈ ਦੂਰ ਕੀਤੀ ਹੋਵੇ, ਕਿਸੇ ਦੀ ਮੁਸੀਬਤ ਦੂਰ ਕੀਤੀ ਹੋਵੇ ਜਾਂ ਕਿਸੇ ਨੂੰ ਕੋਈ ਬਹੁਤ ਜ਼ਿਆਦਾ ਫਾਇਦਾ ਇਸ ਸ਼ਾਸਤਰ ਵਿਦਿਆ ਨਾਲ ਹੋਇਆ ਹੋਵੇ?
ਦੇਖੋ, ਸ਼ਾਸਤਰ ਵਿਦਿਆ ਇੱਕ ਐਸੀ ਚੀਜ਼ ਹੈ, ਕੋਈ ਦਿਖਾਉਣ ਵਾਲਾ ਕੰਮ ਨਹੀਂ। ਅਸੀਂ ਕੋਈ ਇੱਥੇ ਜਾਦੂ ਟੂਣਾ ਕਰਨ ਵਾਲੇ ਕੋਈ ਆਪਾਂ ਮੈਜੀਸ਼ੀਅਨ ਤੇ ਨਹੀਂ ਹੈ, ਮੈਜੀਸ਼ੀਅਨ ਤੇ ਨਹੀਂ ਹੈਗੇ ਕਿ ਇੱਕ ਕਬੂਤਰ ਤੋਂ ਦੋ ਕਬੂਤਰ ਬਣਾ ਦਈਏ, ਇੱਦਾਂ ਤੋਂ ਉੱਦਾਂ ਕਰ ਦਈਏ। ਅਸੀਂ ਆਹ ਚੀਜ਼ਾਂ ਨੂੰ ਸਮਾਜ ਤੋਂ ਮਤਲਬ ਕਿ ਹਟ ਕੇ ਆਪਾਂ ਜਿਹੜੀ ਵਿੱਦਿਆ ਏ ਸਾਨੂੰ ਗੋਡ ਗਿਫਟਿਡ ਹੈ। ਅਸੀਂ ਇਹ ਚੀਜ਼ ਨੂੰ ਦਿਖਾਵਾ ਨਹੀਂ ਕਰਨਾ ਚਾਹੁੰਦੇ। ਪਰਮਾਤਮਾ ਦੀ ਜੇ ਚੀਜ਼ ਬਖਸ਼ੀ ਹੈ ਤੇ ਅਸੀਂ ਇਸ ਚੀਜ਼ ਨੂੰ ਆਪਣੇ ਕੋਲ ਹੀ ਮਤਲਬ ਕਿ ਅੰਦਰ ਰੱਖਣਾ ਚਾਹੁੰਦੇ ਹਾਂ, ਸਮਾਜ ਦੀ ਸੇਵਾ ਕਰਨਾ ਚਾਹੁੰਦੇ ਹਾਂ। ਦੇਖੋ, ਮੈਂ ਔਨਲਾਈਨ ਪੂਜਾ ਨੂੰ ਪ੍ਰੈਫਰ ਨਹੀਂ ਕਰਦਾ। ਜਿੰਨ ਤੱਕ ਬੰਦਾ ਪੂਜਾ 'ਚ ਆਪ ਨਹੀਂ ਬਹਿੰਦਾ, ਆਪ ਹੱਥੀਂ ਆਹੂਤੀ ਨਹੀਂ ਦਿੰਦਾ, ਉਨ ਤੱਕ ਪੂਜਾ ਲੱਗਣੀ ਨਹੀਂ। ਮੰਨ ਲਓ ਬੰਦਾ ਆਪ ਆਪਣੀ ਹੱਥੀਂ ਕਰਮ ਨਹੀਂ ਕਰੇਗਾ ਤੇ ਪੂਜਾ ਕਿੱਦਾਂ ਲੱਗੇਗੀ? ਹਾਂਜੀ।
ਤੇ ਪੰਡਿਤ ਜੀ, ਤੁਸੀਂ ਦੱਸਿਆ ਵੀ ਲੋਕ ਜਿਹੜੇ ਫਰਾਡ ਕਰਦੇ ਹਨ, ਲੋਕਾਂ ਦੇ ਧੋਖੇ ਨਾਲ ਲੋਕਾਂ ਕੋਲ ਪੈਸੇ ਬਟੋਰ ਲੈਂਦੇ ਹਨ, ਪਰ ਉਹਨਾਂ ਦਾ ਕੋਈ ਕੰਮ ਵੀ ਨਹੀਂ ਸਵਾਰਦਾ।
ਜੀ।
ਤੇ ਉਹਨਾਂ ਲੋਕਾਂ ਬਾਰੇ ਕਦੀ ਕੋਈ ਕੰਪਲੇਂਟ ਜਾਂ ਕੋਈ ਹੋਰ ਗੱਲਬਾਤ?
ਦੇਖੋ, ਕੰਪਲੇਂਟ ਤੇ ਮੈਂ ਕਿਸੇ ਨੂੰ ਕੁਛ ਕਹਿਣਾ ਨਹੀਂ ਚਾਹੁੰਦਾ। ਹਰ ਕੋਈ ਆਪਣੀ ਆਪਣੀ ਰੋਟੀ ਤੇ ਲੱਗਾ ਹੈ। ਮੈਂ ਕਿਸੇ ਨੂੰ ਕੋਈ ਇੱਦਾਂ ਪ੍ਰੈਫਰ ਨਹੀਂ ਕਰਨਾ ਚਾਹੁੰਦਾ, ਠੀਕ ਆ। ਉਸ ਤੋਂ ਇਲਾਵਾ ਮੇਰੀ ਗੱਲ ਸੁਣੋ। ਹਾਂ, ਮੰਨ ਲਓ ਕਿਸੇ ਨੂੰ ਕੋਈ ਰੋਗ ਹੋਵੇ, ਕਿਸੇ ਨੂੰ ਕੋਈ ਮੰਨ ਲਓ ਕਿਸੇ ਨੂੰ ਕੋਈ ਚੀਜ਼ ਹੋਵੇ, ਉਹ ਤਾਂ ਚਲੋ ਡਾਕਟਰ ਕੋਲ ਹੀ ਠੀਕ ਹੁੰਦੀ ਹੈ। ਹਾਂ, ਮੰਨੀ ਰੋਗ, ਗ੍ਰਹਿ ਚਾਲ ਦਾ ਰੋਗ ਇੱਕ ਐਸਟ੍ਰੋਲੋਜਰ ਹੀ ਠੀਕ ਕਰ ਪਾਉਂਦਾ ਹੈ। ਜਿੱਦਾਂ ਆਪਾਂ ਹੋ ਗਏ, ਕੋਈ ਹੋਰ ਐਸਟ੍ਰੋਲੋਜਰ ਹੋ ਗਿਆ। ਮੈਂ ਨਹੀਂ ਕਹਿੰਦਾ ਕਿ ਮੈਂ ਗਿਆਨੀ ਹਾਂ, ਮੇਰੇ ਤੋਂ ਵੀ ਕਾਫੀ ਵੱਡੇ ਵੱਡੇ ਗਿਆਨੀ ਬੈਠੇ ਹੋਏ ਨੇ ਜੀ।
ਇਹ ਸਨ ਪੰਡਿਤ ਅਨਮੋਲ ਸ਼ਾਸਤਰੀ ਜੀ, ਜਿਨ੍ਹਾਂ ਨੇ ਕਿਹਾ ਕਿ ਉਹ ਸ਼ਾਸਤਰ ਵਿਦਿਆ ਦੇ ਰਾਹੀਂ ਲੋਕਾਂ ਦਾ ਸਿਰਫ ਭਲਾ ਹੀ ਕਰਦੇ ਹਨ, ਲੋਕਾਂ ਨੂੰ ਗੁੰਮਰਾਹ ਨਹੀਂ ਕਰਦੇ। ਤੇ ਇਹਨਾਂ ਨੇ ਇਹ ਵੀ ਕਿਹਾ ਵੀ ਕਈ ਲੋਕ ਸ਼ਾਸਤਰ ਤੇ ਵਿਦਿਆ ਦੇ ਨਾਲ ਲੋਕਾਂ ਨੂੰ ਫਰਾਡ ਕਰਦੇ ਹਨ, ਜੋ ਇੱਕ ਬਹੁਤ ਮਾੜੀ ਗੱਲ ਹੈ। ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਇਹ ਆਪਣੇ ਜ਼ਿਆਦਾਤਰ ਜਿਹੜੇ ਇਹਨਾਂ ਕੋਲ ਲੋਕ ਆਉਂਦੇ ਹਨ ਜਾਂ ਜਿਨ੍ਹਾਂ ਨੂੰ ਕੋਈ ਚਮੜੀ ਰੋਗ ਹੁੰਦੇ ਹਨ ਜਾਂ ਕੋਈ ਹੋਰ ਰੋਗ ਹੁੰਦਾ ਹੈ, ਤੇ ਇਹ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਜਾ ਕੇ ਦੁੱਖ ਭੰਜਨੀ ਬੇਰੀ ਦਾ ਜਲ ਲੈ ਕੇ ਲੈਣ ਨੂੰ ਕਹਿੰਦੇ ਹਨ, ਜਿਸ ਨਾਲ ਉਹ ਜਲ ਲੈ ਕੇ ਗ੍ਰਹਿਣ ਕਰਦੇ ਹਨ ਤਾਂ ਉਹਨਾਂ ਦੇ ਰੋਗ ਆਟੋਮੈਟਿਕ ਕੱਟੇ ਵੀ ਜਾਂਦੇ ਹਨ। ਕਿਤੇ ਨਾ ਕਿਤੇ ਇਹ ਪਰਮਾਤਮਾ ਦੇ ਵਿੱਚ ਵੀ ਵਿਸ਼ਵਾਸ ਰੱਖਦੇ ਹਨ। ਪਰ ਇਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਸ਼ਸਤਰ ਵਿਦਿਆ ਹੈ, ਇਸ ਵਿਦਿਆ ਦੇ ਰਾਹੀਂ ਅਸੀਂ ਲੋਕਾਂ ਦਾ ਸਿਰਫ ਭਲਾ ਹੀ ਕਰਾਂਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।